ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਗਰੀਬਾ ਉਪਰਿ ਜੇ ਖਿੰਜੈ ਦਾੜੀ, ਪਾਰਬ੍ਰਹਮਿ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕੋ ਰਾਖਣਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪਰਤਾਪ, ਨਿੰਦਕ ਮੁਆ ਉਪਜ ਬਡ ਤਾਪ। ਤਿਨ ਮਾਰਿਆ ਜੇ ਰਖੈ ਨਾ ਕੋਏ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਨ ਨਾਨਕ ਹਰ ਨਾਮ ਧਿਆਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਨ ਨਾਨਕ ਹਰ ਨਾਮ ਧਿਆਏ। Waheguru Ji Ka Khalsa Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਅਕਾਲ ਪੁਰਖ ਪਰਮੇਸ਼ਰ ਜਿਸ ਦਾ ਇਨਸਾਫ ਜਿਹੜਾ ਹੈ, ਨਿਆਂ ਜਿਹੜਾ ਹੈ, ਉਹ ਪੱਖਪਾਤੀ ਨਹੀਂ ਹੈ। ਪਰਮੇਸ਼ਰ ਅਕਾਲ ਪੁਰਖ ਜਿਹੜਾ ਹੈ ਪੂਰਾ ਹੀ ਨਿਆਂ ਕਰਦਾ ਹੈ। ਪੂਰਾ ਨਿਆਂ ਕਰੇ ਕਰਤਾਰ, ਆਪਣੇ ਦਾਸ ਕੋ ਰਾਖਣਹਾਰ। ਅਨੇਕਾਂ ਉਦਾਹਰਨਾਂ ਸਤਿਗੁਰ ਨੇ ਬਾਣੀ ਦੇ ਵਿੱਚ ਬਖਸ਼ਿਸ਼ ਕੀਤੀਆਂ। ਜਿਸ ਤਰ੍ਹਾਂ ਹੁਣ ਸ਼ਬਦ ਆਇਆ, ਆਪਣੇ ਦਾਸ ਕੋ ਰਾਖਣਹਾਰ। ਕਈ ਵੇਲੇ ਸਾਡੇ ਮਨ ਦੇ ਵਿੱਚ ਸਵਾਲ ਪੈਦਾ ਹੁੰਦਾ ਹੈ ਜਾਂ ਹੋ ਸਕਦਾ ਹੈ ਕਿ ਸਿਰਫ ਪ੍ਰਮਾਤਮਾ ਆਪਣੇ ਭਗਤਾਂ ਦੀ ਰੱਖਿਆ ਕਰਦਾ ਹੈ, ਕਿਉਂਕਿ ਪੂਰਾ ਸੰਸਾਰ ਤਾਂ ਪਰਮੇਸ਼ਰ ਨੇ ਬਣਾਇਆ ਨਾ। ਜਿਸ ਤਰ੍ਹਾਂ ਸ਼ਬਦ ਆਪਾਂ ਪੜ੍ਹਦੇ ਹਾਂ, ਸਭ ਜੀ ਤੇਰੇ ਦਿਆਲਾ, ਆਪਣੇ ਭਗਤ ਕਰਹਿ ਪ੍ਰਤਪਾਲ, ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ।
ਵਿਤਕਰਾ ਥੋੜ੍ਹੇ ਕਰਦਾ ਹੈ, ਪਰ ਜਿਹੜਾ ਉਹਦਾ ਬਣ ਜਾਂਦਾ ਹੈ। ਸ਼ਬਦ ਆਪਾਂ ਪੜ੍ਹਦੇ ਬੜਾ ਸੌਖਾ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਉਹਦੀ ਆਰੰਭ ਦੀ ਪੰਕਤੀ ਹੈ, ਔਖੀ ਘੜੀ ਨਾ ਦੇਖਣ ਦੇਹੀ, ਆਪਣਾ ਬਿਰਦ ਸੰਭਾਲੇ। ਅੱਗੇ ਵੀ ਆਪਾਂ ਕਈ ਵੇਲੇ ਵਿਚਾਰ ਕੀਤੀ, ਜਿਸ ਵੇਲੇ ਨਾ ਆਪਾਂ ਰਹਾਉ ਦੀ ਪੰਕਤੀ ਨੂੰ ਮੁੱਖ ਰੱਖ ਕੇ ਸ਼ਬਦ ਨੂੰ ਸਮਝਣਾ ਯਤਨ ਕਰਦੇ ਹਾਂ ਤੇ ਬੜੇ ਸੌਖੇ ਸ਼ਬਦ ਜਿਹੜੇ ਆ ਸਤਿਗੁਰੂ ਨੇ ਸਾਡੀ ਝੋਲੀ ਵਿੱਚ ਪਾਏ। ਔਰ ਜੇ ਅਸੀਂ ਇੱਕ ਪੰਕਤੀ ਨੂੰ ਲੈ ਕੇ ਉਹਦਾ ਅਰਥ ਜਿਹੜਾ ਅਲੱਗ ਹੋ ਜਾਂਦਾ, ਜਿਸ ਵੇਲੇ ਆਪਾਂ ਪੜ੍ਹਦੇ ਨਾ, ਵੈਸੇ ਉਚਾਰਨ ਕਰਦੇ ਹਾਂ ਹੀ, ਔਖੀ ਘੜੀ ਨਾ ਦੇਖਣ ਦੇਈ, ਮਤਲਬ ਆਰਡਰ ਕਰ ਰਹੇ। ਮਹਾਰਾਜ ਕਹਿੰਦੇ ਜਿਹਦਾ ਚਿੱਤ ਜੁੜ ਗਿਆ ਨਾ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਉਹਨੂੰ ਪ੍ਰਮਾਤਮਾ ਔਖਾ ਸਮਾਂ ਦੇਖਣ ਨਹੀਂ ਦਿੰਦਾ। ਔਖੀ ਘੜੀ ਨਾ ਦੇਖਣ ਦੇਹੀ ਦੇਹੀ, ਆਪਣਾ ਬਿਰਦ ਸੰਭਾਲੇ, ਆਪਣਾ ਮੁੱਢ ਕਦੀਮਾ ਸੁਭਾਅ ਯਾਦ ਰੱਖਦਾ। ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਜਿਸ ਤਰ੍ਹਾਂ ਅਸੀਂ ਰੋਜ਼ ਪੜ੍ਹਦੇ ਹਾਂ, ਆਸਾ ਕੀ ਵਾਰ ਦਾ ਆਖਰੀ ਛੰਤ ਹੈ, ਹਰ ਜੁਗ ਜੁਗ ਭਗਤ ਉਪਾਇਆ। ਸੰਸਾਰ ਦੇ ਵਿੱਚ ਸਮੇਂ-ਸਮੇਂ ਉਹਨੇ ਆਪਣੇ ਭਗਤ ਪੈਦਾ ਕੀਤੇ। ਪੈਜ ਰੱਖਦਾ ਆਇਆ RAM ਰਾਜ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੋਂ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲੈ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਗੁਰਮੁਖਾਂ ਨੂੰ ਪ੍ਰਤੀਤ ਹਰ ਜੀਉ, ਮਨਮੁਖ ਭਰਮ ਭੁਲਾਇਆ। ਹਰ ਜੀ ਇਹ ਤੇਰੀ ਵਡਿਆਈ, ਭਗਤਾਂ ਕੀ ਪੈਜ ਰੱਖ ਤੂੰ ਸੁਆਮੀ, ਭਗਤ ਤੇਰੀ ਸਰਨਾਈ। ਉਹ ਆਪਣੇ ਭਗਤਾਂ ਦੀ ਆਪ ਲਾਜ ਰੱਖਦਾ। ਮੈਂ ਜੋ ਬੇਨਤੀ ਕਰ ਰਿਹਾ ਸੀ, ਆਪਣੇ ਦਾਸ ਕੋ ਰਾਖਣ ਹਾਰ। ਇੱਕ ਨਾ ਕਿਸੇ ਦੇ ਮਨ ਦੇ ਵਿੱਚ ਸਵਾਲ ਪੈਦਾ ਹੋਇਆ ਤੇ ਉਹ ਸੀਗਾ ਰਾਜਾ, ਤੇ ਉਹਨੇ ਆਪਣੇ ਰਾਜ ਗੁਰੂ ਨੂੰ ਸਵਾਲ ਕੀਤਾ, ਕਹਿਣ ਲੱਗਾ, ਗੁਰਦੇਵ ਮੇਰੇ ਮਨ ਦੇ ਵਿੱਚ ਸਵਾਲ ਹੈ ਕਿ ਰੱਬ ਜਿਹੜਾ ਆਪਣੇ ਭਗਤਾਂ ਦੀ ਰੱਖਿਆ ਕਰਦਾ ਜਾਂ ਸਾਰਿਆਂ ਦੀ ਕਰਦਾ, ਤੇ ਆਪਣਿਆਂ ਦੀ ਆਪੇ ਕਰਦਾ, ਤੇ ਉਹਨੇ ਤਾਂ ਬਹੁਤ ਸਾਧਨ ਬਣਾਏ ਆ, ਕਿਸੇ ਤਰ੍ਹਾਂ ਵੀ ਕਰ ਸਕਦਾ। ਉਹ ਜਿਹੜਾ ਰਾਜਗੁਰੂ ਸੀ ਉਹ ਕਹਿਣ ਲੱਗਾ ਵੀ ਇੱਕ ਦੋ ਦਿਨ ਰੁਕ ਜਾ, ਫਿਰ ਇਹਦਾ ਜਵਾਬ ਤੈਨੂੰ ਮੈਂ ਦਿਆਂਗਾ।
ਇੱਕ ਦਿਨ ਸਵੇਰ ਦਾ ਸਮਾਂ ਸੀ, ਰਾਜਾ ਸੈਰ ਕਰਦਾ ਸੀ, ਆਪਣੇ ਜਿਹੜਾ ਬੰਗਲਾ ਸੀ ਉਹਦਾ ਬਗੀਚਾ ਸੀ ਉਹਦੇ ਵਿੱਚ ਸੈਰ ਕਰਦੇ। ਇੱਕ ਤਲਾਬ ਸੀ ਉੱਥੇ, ਥੋੜ੍ਹਾ ਥੋੜ੍ਹਾ ਹਨੇਰਾ ਸੀ, ਪਿੱਛੇ ਉਹਦੇ ਮੰਤਰੀ ਅੰਗ ਰਕਸ਼ਕ ਤੁਰੇ ਆ ਰਹੇ ਸੀ। ਅੱਜ ਕੀ ਦੇਖਦਾ ਹੈ ਕਿ ਉਹਦਾ 6 ਸਾਲ ਦਾ ਬੇਟਾ ਉਹ ਤਲਾਬ ਦੇ ਕੋਲ ਘੁੰਮ ਰਿਹਾ, ਸੈਰ ਕਰ ਰਿਹਾ। ਬੜਾ ਖੁਸ਼ ਹੋਇਆ ਕਿ ਬੱਚਾ ਉੱਠ ਕੇ ਸੈਰ ਕਰ ਰਿਹਾ। ਪਰ ਜਿੱਦਾਂ ਜਿੱਦਾਂ ਉਹ ਰਾਜਾ ਅੱਗੇ ਜਾ ਰਿਹਾ ਸੀ ਤੇ ਉਹ ਬੱਚਾ ਪਿੱਛੇ ਜਾ ਰਿਹਾ, ਤੇ ਜਦੋਂ ਥੋੜ੍ਹਾ ਜਿਹਾ ਕੋਲ ਪਹੁੰਚਿਆ ਤੇ ਉਹ ਪਾਣੀ ਵਿੱਚ ਡਿੱਗ ਪਿਆ। ਤੇ ਰਾਜੇ ਨੇ ਸਿੱਧਾ ਜਾ ਕੇ ਤਲਾਬ ਦੇ ਵਿੱਚ ਛਾਲ ਮਾਰ ਦਿੱਤੀ। ਤੇ ਜਦੋਂ ਜਾ ਕੇ ਉਸ ਬੱਚੇ ਨੂੰ ਫੜਨ ਦਾ ਯਤਨ ਕਰਦਾ, ਪਰ ਉਹ ਬੱਚਾ ਨਹੀਂ ਸੀ, ਇੱਕ ਪੁਤਲਾ ਸੀ। ਬੜਾ ਗੁੱਸੇ ਵਿੱਚ ਆਇਆ ਵੀ ਮੇਰੇ ਨਾਲ ਕਿਹਨੇ ਮਜ਼ਾਕ ਕੀਤਾ। ਸਾਰਿਆਂ ਨੂੰ ਇਕੱਠੇ ਕਰ ਲਿਆ। ਰਾਜਾ ਸੀ, ਰਾਜਗੁਰੂ ਵੀ ਆ ਕੇ ਕਹਿਣ ਲੱਗਾ ਵੀ ਸਾਰਿਆਂ ਨੂੰ ਛੱਡ ਦੇ, ਇਹ ਤੈਨੂੰ ਸਮਝਾਉਣ ਵਾਸਤੇ। ਤੂੰ ਕੱਲ੍ਹ ਪੁੱਛਿਆ ਸੀ ਨਾ, ਰੱਬ ਆਪਣੇ ਭਗਤਾਂ ਦੀ ਆਪੇ ਰੱਖਿਆ ਕਰਦਾ, ਹੋਰ ਕਿਸੇ ਨੂੰ ਨਹੀਂ ਭੇਜ ਸਕਦਾ। ਕਹਿਣ ਲੱਗਾ ਮੈਂ ਤੈਨੂੰ ਪੁੱਛਦਾ ਵੀ ਜੇ ਤੇਰਾ ਬੱਚਾ ਤੈਨੂੰ ਲੱਗਦਾ ਸੀ ਮੇਰਾ ਬੱਚਾ ਡੁੱਬ ਗਿਆ ਤੇ ਤੇਰੇ ਅੰਗ ਰਕਸ਼ਕ ਸਨ, ਤੇਰੇ ਮੰਤਰੀ ਸਨ, ਇਹਨਾਂ ਨੂੰ ਭੇਜ ਦਿੰਦਾ। ਕਹਿੰਦਾ ਨਹੀਂ ਰਾਜਗੁਰੂ, ਉਹ ਮੇਰਾ ਪੁੱਤਰ ਲੱਗਦੇ ਸੀ, ਮੇਰਾ ਪੁੱਤਰ ਸੀ। ਤੇ ਜਿਹੜੇ ਉਹਦੇ ਬਣ ਜਾਂਦੇ ਨਾ, ਜਿਹੜੇ ਆਪਣੇ ਹੁੰਦੇ ਆ, ਤੇ ਫਿਰ ਉਹਨਾਂ ਦੀ ਆਪ ਉਹ ਪਰਮੇਸ਼ਰ ਰੱਖਿਆ ਕਰਦਾ। ਜਦੋਂ ਦਾ ਸੰਸਾਰ ਬਣਿਆ, ਸਮੇਂ-ਸਮੇਂ ਵਿੱਚ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਹਰਨਾਕਸ਼ ਨੂੰ ਮਾਰਦਾ ਹੈ, ਪ੍ਰਹਿਲਾਦ ਨੂੰ ਤਾਰ ਦਿੰਦਾ ਹੈ, ਪ੍ਰਹਿਲਾਦ ਉਹਦਾ ਬਣ ਜਾਂਦਾ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਗਏ ਨਾ ਭਗਤ ਨਾਮਦੇਵ ਜੀ, ਉਹਨਾਂ ਨੂੰ ਲੱਗਾ ਵੀ ਸ਼ਾਇਦ ਧਾਰਮਿਕ ਸਥਾਨ ਹੈ, ਇੱਥੇ ਬੈਠ ਕੇ ਭਗਤੀ ਕਰ ਲੈਂਦੇ। ਤੇ ਉਸ ਮੰਦਰ ਦੇ ਵਿੱਚ ਗਏ ਜਿਹੜਾ ਅੱਜ ਹਿੰਗੋਲੀ ਦੇ ਕੋਲ ਔਂਢਾ ਕਰਕੇ ਇੱਕ ਛੋਟਾ ਜਿਹਾ ਸਟੇਸ਼ਨ ਹੈ, ਛੋਟਾ ਜਿਹਾ ਕਸਬਾ ਹੈ। ਅੱਜ ਵੀ ਉਹ ਮੰਦਰ ਘੁੰਮਿਆ ਹੋਇਆ ਸਾਰੇ। ਅੰਦਰ ਚਲੇ ਗਏ, ਪੰਡਤਾਂ ਨੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ, ਤੂੰ ਨੀਵੀਂ ਜਾਤ ਦਾ ਹੈ। ਤੇ ਮਨ ਵਿੱਚ ਰੱਬ ਨਾਲ ਗੱਲ ਕੀਤੀ ਵੀ ਰੱਬਾ ਮੈਨੂੰ ਤਾਂ ਨਹੀਂ ਪਤਾ ਸੀ, ਤੂੰ ਹੀ ਪੈਦਾ ਕੀਤਾ, ਮੈਂ ਕਿੱਥੇ ਪੈਦਾ ਕਰਨਾ ਸੀ ਤੇ ਕਾਹਤੇ ਮੈਨੂੰ ਛੀਂਬਿਆਂ ਦੇ ਘਰ ਪੈਦਾ ਕੀਤਾ, ਮੈਨੂੰ ਵੀ ਉੱਚ ਜਾਤੀ ਦੇ ਘਰ ਪੈਦਾ ਕਰ ਦਿੰਦਾ ਤੇ ਮੈਂ ਵੀ ਮੰਦਰ ਦੇ ਵਿੱਚ ਬੈਠਾ ਹੁੰਦਾ। ਪਰਮਾਤਮਾ ਨੇ ਬਹੁਤ ਕਿਰਪਾ ਕੀਤੀ। ਉਹ ਤਾਂ ਉਹਨਾਂ ਹੰਕਾਰੀਆਂ ਨੂੰ ਪਿੱਠ ਦੇ ਕੇ ਇਹ ਵੀ ਦਿਖਾ ਦਿੱਤਾ ਵੀ ਆਹ ਮੰਦਰ ਵੀ ਤੈਨੂੰ ਘੁਮਾ ਕੇ ਦਿਖਾ ਦਿੰਦਾ। ਸ਼ਬਦ ਹੈ ਭਗਤ ਨਾਮਦੇਵ ਜੀ ਦਾ, ਹਸਤ ਖੇਲਤ, ਮੈਂ ਤਾਂ ਬੜਾ ਖੁਸ਼ੀ ਨਾਲ ਆਇਆ ਸੀ, ਹਸਤ ਖੇਲਤ ਤੇਰੇ ਦੋਹਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਹਾਂ, ਜੋ ਵੈਸੇ ਕਹਿ ਦਿੰਦੇ ਨਾ ਚਲੇ ਜਾ, ਵੀ ਤੂੰ ਅੰਦਰ ਨਹੀਂ ਜਾ ਸਕਦਾ, ਮੈਂ ਤਾਂ ਭਗਤੀ ਕਰਦੇ ਨੂੰ ਚੁੱਕ ਕੇ ਉਠਾ ਦਿੱਤਾ ਨਾ। ਭਗਤ ਕਰਤ ਨਾਮਾ ਪਕਰ ਉਠਾਇਆ, ਹਿੰਨੜੀ ਜਾਤ ਮੇਰੀ ਜਾਤ ਚਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਲੈ ਕਮਲੀ ਚਲਿਓ ਪਲਟਾਏ, ਦੋਹਰੇ ਪਾਛੇ ਬੈਠਾ ਆਏ, ਜਿਉ ਜਿਉ ਨਾਮਾ ਹਰ ਗੁਣ ਉਚਰੇ, ਭਗਤ ਜਨਾ ਕੋ ਦੋਹਰਾ ਪਰੇ। ਉਹ ਪੂਰਾ ਨਿਆਂ ਕਰੇ ਕਰਤਾਰ, ਪੂਰਾ ਨਿਆਂ ਕਰਦਾ, ਪੂਰਾ ਇਨਸਾਫ ਕਰਦਾ, ਉਹ ਬਖਸ਼ਿਸ਼ ਕਰਦਾ ਹੈ। ਪੂਰਾ ਨਿਆਂ ਕਰੇ ਕਰਤਾਰ, ਆਪਣੇ ਦਾਸ ਕੋ ਰਾਖਣਹਾਰ। ਭਾਵੇਂ ਕਈ ਸੰਪਰਦਾਇ ਜਿਹੜੇ ਟਿੱਕੇ ਕੀਤੇ ਆ ਨਾ, ਸੰਤ ਕਿਰਪਾਲ ਸਿੰਘ ਜੀ ਸੱਤੋ ਵਾਲੀ ਗਲੀ ਵਾਲਿਆਂ ਨੇ, ਉਹਨਾਂ ਨੇ ਸਾਖੀ ਵੀ ਨਾਲ ਜੋੜੀ ਇਹਦੇ। ਸਾਖੀ ਉਹ ਜੋੜੀ ਆ ਉਹਨਾਂ ਨੇ ਜਿਸ ਵੇਲੇ ਪ੍ਰਿਥੀ ਚੰਦ ਸੁਲੀ ਖਾਨ ਪਠਾਨ ਨੂੰ ਚੜ੍ਹਾ ਕੇ ਲਿਆਉਂਦਾ ਤੇ ਉਹਨਾਂ ਨੇ ਅਰਥ ਇਦਾਂ ਕਰ ਦਿੱਤੇ ਵੀ ਉਹਨੇ ਆਪਣੀ ਦਾੜ੍ਹੀ ਤੇ ਹੱਥ ਫੇਰਿਆ ਸੀ, ਮੈਂ ਦੇਖਦਾ ਵੀ ਕਿਸ ਤਰ੍ਹਾਂ ਗੁਰੂ ਅਰਜਨ ਇੱਥੇ ਦਰਬਾਰ ਸਾਹਿਬ ਤੇ ਕਬਜ਼ਾ ਕਰ ਲਿਆ। ਉਹ ਤੇ ਕਬਜ਼ੇ ਚਾਹੁੰਦਾ ਸੀ ਨਾ, ਉਹਨੂੰ ਗੱਦੀ ਚਾਹੀਦੀ ਸੀ, ਉਹਨੂੰ ਗੋਦੀ ਨਹੀਂ ਚਾਹੀਦੀ ਸੀ। ਆ ਥੋੜ੍ਹਾ ਜਿਹਾ ਫਰਕ ਹੁੰਦਾ। ਮੈਂ ਅੱਗੇ ਵੀ ਇੱਕ ਦਿਨ ਬੇਨਤੀ ਕੀਤੀ ਸੀ, ਗੋਲਕ ਤੋਂ ਗੁਰੂ ਤੱਕ ਜਾਣ ਦਾ ਥੋੜ੍ਹਾ ਜਿਹਾ ਫਾਸਲਾ ਹੈ। ਗੋਲਕ ਤੱਕ ਇਹ, ਮਾਫ ਕਰਨਾ ਮੇਰੇ ਸਮੇਤ ਗੱਲ ਕਰ ਰਿਹਾ, ਅਸੀਂ ਗੋਲਕ ਤੱਕ ਹੀ ਟਿਕੇ ਹੋਏ ਹਾਂ ਵੀ ਆਹ ਵੀ ਮੰਗ ਲਓ, ਆਹ ਵੀ ਮੰਗ ਲਓ। ਥੋੜ੍ਹਾ ਫਾਸਲਾ ਕਿੰਨਾ ਕੁ ਹੈ ਗੋਲਕ ਤੋਂ ਗੁਰੂ ਤੱਕ? ਤੇ ਉਹ ਗੋਦੀ ਚਾਹੁੰਦਾ ਨਹੀਂ ਸੀ ਤੇ ਉਹ ਗੱਦੀ ਚਾਹੁੰਦਾ ਸੀ। ਪ੍ਰਿਥੀ ਚੰਦ ਜਿਹੜਾ ਸੁਲੀ ਖਾਨ ਆਇਆ, ਕਿਸ ਤਰ੍ਹਾਂ ਉਹ ਸੜਦਾ ਹੈ। ਮਹਾਰਾਜ ਨੇ ਬਾਣੀ ਦੇ ਵਿੱਚ ਸ਼ਬਦ ਦਾ ਪ੍ਰਮਾਣ ਵੀ ਦਿੱਤਾ, ਸੁਲੀ ਤੇ ਨਾਰਾਇਣ ਰਾਖ, ਸੁਲੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲੀ ਹੋਏ ਮੁਆ ਨਾ ਪਾਖ। ਮਹਾਰਾਜ ਕਹਿੰਦੇ ਸੜ ਕੇ ਮਰ ਗਿਆ, ਦੁਨੀਆ ਤੋਂ ਵੀ ਚਲਾ ਗਿਆ, ਦੀਨ ਤੋਂ ਵੀ ਚਲਾ ਗਿਆ। ਪਰਮੇਸ਼ਰ ਜਿਹੜਾ ਅਕਾਲ ਪੁਰਖ ਜਿਹੜਾ ਹੈ ਨਾ, ਪੂਰਾ ਇਨਸਾਫ ਕਰਦਾ ਹੈ, ਪੂਰਾ ਨਿਆਂ ਕਰੇ ਕਰਤਾਰ। ਉਹ ਪੱਖਪਾਤ ਨਹੀਂ ਕਰਦਾ, ਭੇਦਭਾਵ ਨਹੀਂ ਕਰਦਾ। ਤੇ ਉਹਨੂੰ ਪਤਾ ਹੈ ਤੇ ਉਹ ਆਪਣੇ ਦਾਸ ਕੋ ਰਾਖਣਹਾਰ, ਉਹ ਆਪਣੇ ਦਾਸ ਨੂੰ ਰੱਖਦਾ ਹੈ, ਕਿਰਪਾ ਕਰਦਾ। ਇੱਕ ਗੱਲ ਯਾਦ ਆ ਗਈ, ਆਪ ਜੀ ਦੇ ਨਾਲ ਸਾਂਝੀ ਕਰਾਂ। ਕਿੰਨਾ ਉਹ ਪ੍ਰਮਾਤਮਾ ਬਖਸ਼ਿਸ਼ ਕਰਦਾ, ਕਿੰਨੀ ਰਹਿਮਤ ਕਰਦਾ, ਬਖਸ਼ਿਸ਼ ਕਰਦਾ। ਇੱਕ ਨਾ ਮਹਾਂਪੁਰਸ਼ ਜਾ ਰਹੇ ਸੀ ਤੇ ਇੱਕ ਪਤੀ ਤੇ ਪਤਨੀ ਆਪਣੇ ਮਾਇਆ ਦੀ ਮਸਤੀ ਦੇ ਵਿੱਚ ਕੋਠੇ ਦੀ ਛੱਤ ਤੇ ਖੜੇ ਸਨ, ਪਾਨ ਖਾ ਰਹੇ ਸਨ ਤੇ ਥੱਲੇ ਥੁੱਕ ਦਿੱਤਾ, ਤੇ ਥੁੱਕ ਦਿੱਤਾ ਥੱਲੇ, ਤੇ ਉਹ ਮਹਾਂਪੁਰਸ਼ ਜਿਹੜੇ ਜਾ ਰਹੇ ਸੀ ਉਹਨਾਂ ਦੇ ਸਿਰ ਦੇ ਉੱਪਰ ਥੁੱਕ ਪੈ ਗਈ। ਉਹਨਾਂ ਨੇ ਉੱਪਰ ਦੇਖਿਆ, ਹੱਥ ਮਾਰਿਆ, ਗੰਦਾ ਹੋ ਗਿਆ, ਕੱਪੜੇ ਦੇ ਨਾਲ ਸਾਫ਼ ਕੀਤਾ, ਥੋੜ੍ਹੇ ਜਿਹਾ ਅੱਗੇ ਅੱਗੇ ਜਾ ਕੇ ਬੈਠ ਗਏ। ਪਰ ਉਹ ਜਿਹੜਾ ਜੋਰੂ ਦਾ ਗੁਲਾਮ ਪਤੀ ਨਾਲ ਖੜਾ ਸੀ ਨਾ, ਤੇ ਉਹਦੇ ਹੰਕਾਰ ਦੇ ਵਿੱਚ ਹੋਰ ਵਾਧਾ ਹੋ ਗਿਆ ਵੀ ਇਹਨੇ ਮੇਰੀ ਘਰ ਵਾਲੀ ਨੂੰ ਕਿੱਦਾਂ ਦੇਖਿਆ। ਮਹਾਂਪੁਰਸ਼ ਨੇ ਵੈਸੇ ਦੇਖਿਆ ਉੱਪਰ ਵੀ ਕਿਹਨੇ ਥੁੱਕ ਸੁੱਟੀ ਹੈ।
ਤੇ ਆਪਣੀ ਘਰਵਾਲੀ ਦੇ ਸਾਹਮਣੇ ਜੋਰੂ ਦਾ ਗੁਲਾਮ ਜਿਹੜਾ ਸੀ ਬਹਾਦਰ ਬਣਨ ਵਾਸਤੇ ਆਇਆ, ਪੌੜੀਆਂ ਉਤਰ ਕੇ ਥੱਲੇ ਸੋਟਾ ਚੁੱਕ ਲਿਆ ਤੇ ਸੋਟੇ ਦੇ ਨਾਲ ਮਹਾਂਪੁਰਸ਼ ਨੂੰ ਬਹੁਤ ਮਾਰਿਆ। ਮਹਾਂਪੁਰਸ਼ ਕੁਛ ਵੀ ਨਹੀਂ ਬੋਲਿਆ। ਜਦੋਂ ਵਾਪਸ ਗਿਆ ਨਾ, ਬੜਾ ਖੁਸ਼ ਹੋਇਆ ਵੀ ਮੈਂ ਬਾਬੇ ਦੇ 4-5 ਸੋਟੇ ਮਾਰ ਕੇ ਆ ਗਿਆ। ਜਦੋਂ ਪੌੜੀਆਂ ਚੜ੍ਹਿਆ, ਅੱਧ 'ਚ ਪਹੁੰਚਿਆ, ਪੈਰ ਜਿਹੜਾ ਤਿਲਕ ਗਿਆ ਤੇ ਪੌੜੀਆਂ ਤੋਂ ਡਿੱਗ ਪਿਆ। ਡਿੱਗਦੇ ਸਾਰ ਮੌਤ ਹੋ ਗਈ ਉਹਦੀ, ਹੋਸ਼ ਟਿਕਾਣੇ ਆ ਗਏ। ਉਹ ਤੇ ਘਰ ਵਾਲੀ ਆ ਗਈ ਮਹਾਂਪੁਰਸ਼ ਦੇ ਕੋਲ, ਮੈਨੂੰ ਜੀਂਦਾ ਕਰ ਦੇ, ਇਹਨੂੰ ਜੀਂਦਾ ਕਰ ਦਿਓ। ਕਹਿੰਦਾ ਆਪਣੀ ਤਾਂ ਲੜਾਈ ਕੋਈ ਨਹੀਂ ਹੈ, ਆਪਣੀ ਲੜਾਈ ਕੋਈ ਨਹੀਂ ਹੈ, ਇਹ ਤੇਰਾ ਮਾਲਕ ਸੀ ਨਾ ਤੇ ਮੇਰਾ ਮਾਲਕ ਪਰਮਾਤਮਾ ਪੂਰਾ ਨਿਆਂ ਕਰੇ ਕਰਤਾਰ। ਬੜਾ ਸੋਹਣਾ ਕਿਸੇ ਨੇ ਲਿਖਿਆ, ਕਹਿੰਦੇ ਤੇਰੇ ਮਾਲਕ ਕੋ ਤੇਰੀ ਰਿਆਇਤ ਜ਼ਰੂਰ ਥੀ, ਮੇਰੇ ਮਾਲਕ ਕੋ ਮੇਰੀ ਹਮਾਇਤ ਜ਼ਰੂਰ ਥੀ। ਤੇਰਾ ਮਾਲਕ ਆ ਗਿਆ, ਉਹ ਸੱਟ ਪਟਾ ਗਿਆ ਤੇ ਮੇਰੇ ਮਾਲਕ ਕੋ ਵੀ ਖਿਆਲ ਆ ਗਿਆ। ਤੇਰਾ ਮਾਲਕ ਆਇਆ ਉਹ ਸੋਟਾ ਲਗਾ ਗਿਆ, ਮੇਰਾ ਮਾਲਕ ਆਇਆ ਉਹ ਲੇਖਾ ਚੁਕਾ ਗਿਆ। ਕਿ ਤਾਂ ਲੜਾਈ ਮਾਲਕਾਂ ਦੀ ਸੀ, ਤੇਰਾ ਮਾਲਕ ਮੇਰਾ ਮਾਲਕ, ਮੇਰਾ ਪਤੀ ਪਰਮੇਸ਼ਰ ਅਕਾਲ ਪੁਰਖ ਹੈ। ਉਹ ਪੂਰਾ ਨਿਆਂ ਕਰੇ ਕਰਤਾਰ, ਉਹ ਪੂਰਾ ਨਿਆਂ ਕਰਦਾ ਹੈ, ਗਲਤ ਮਲਤ ਨਹੀਂ ਕਰਦਾ, ਪੂਰਾ ਨਿਆਂ ਕਰਦਾ। ਵੈਸੇ ਵੀ ਜੋ ਇਮਾਨਦਾਰੀ ਦੇ ਨਾਲ ਜਿਹੜੇ ਜੱਜ ਚੱਲਦੇ ਨਾ, ਇੱਕ ਸ਼ਬਦ ਆਉਂਦਾ ਗੁਰੂ ਨਾਨਕ ਸਾਹਿਬ ਜੀ ਦਾ, ਵੈਸੇ ਤਾਂ ਕਾਫੀ ਪਰਸੈਂਟ ਉਹ ਲੋਕ ਜਿਹੜੇ ਆ ਇਮਾਨਦਾਰੀ ਦੇ ਨਾਲ ਫੈਸਲੇ ਕਰਦੇ ਆ। ਮਹਾਰਾਜ ਜੀ ਨੇ ਉਹਦੀ ਉਦਾਹਰਨ ਦਿੱਤੀ ਹੈ, ਕਹਿੰਦੇ ਚੋਰ ਸਲਾਹੇ ਚੀਤ ਨਾ ਭੀਜੇ, ਜੇ ਬਦੀ ਕਰੇ ਤਾਂ ਤਸੂ ਨਾ ਸੀਜੇ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕੀਆ। ਹੁਣ ਚੋਰ ਦੇ ਸਾਹਮਣੇ ਜਿਸ ਵੇਲੇ ਜੱਜ ਬੈਠਾ, ਹੁਣ ਚੋਰ ਜਾ ਕੇ ਕਹੇ ਜੀ ਜੱਜ ਸਾਹਿਬ ਆਪ ਤਾਂ ਬਹੁਤ ਚੰਗੇ ਆ, ਫਲਾਨਾ ਜੇ ਸਭ ਕੁਝ ਕਰਦਾ ਰਵੇ, ਉਹਨੇ ਨਹੀਂ ਖੁਸ਼ ਹੋਣਾ। ਉਹਨੇ ਤਾਂ ਉਹ ਫੈਸਲਾ ਕਰਨਾ ਜਿਹੜੀ ਗਵਾਹ ਹੋਣੇ ਆ, ਜੋ ਸਮਾਂ ਹੋਣਾ। ਕਹਿੰਦੇ ਚੋਰ ਸਲਾਹੇ ਚੀਤ ਨਾ ਭੀਜੇ, ਉਹ ਜੱਜ ਦਾ ਮਨ ਨਹੀਂ ਭਿੱਜਦਾ। ਜੇ ਬਦੀ ਕਰੇ ਤਾਂ ਤਸੂ ਉਹਨੂੰ ਗਾਲਾਂ ਵੀ ਕੱਢੇ ਤਾਂ ਉਹਨੂੰ ਕੋਈ ਫਰਕ ਨਹੀਂ ਪੈਣਾ। ਚੋਰ ਸਲਾਹੇ ਚੀਤ ਨਾ ਭੀਜੇ, ਜੇ ਬਦੀ ਕਰੇ ਤਾਂ ਤਸੂ ਨਾ ਸੀਜੇ। ਕਹਿੰਦੇ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕੀ। ਉਹ ਰੱਬ ਵੀ ਪਰਮੇਸ਼ਰ ਜਿਹੜਾ ਨਾ, ਇਹ ਦੁਨੀਆ ਦੇ ਜੱਜ ਜਿਹੜੇ ਆ, ਦੁਨੀਆ ਦਾ ਇਨਸਾਫ ਜਿਹੜਾ ਹੈ ਇਹ ਝੂਠਾ ਹੈ। ਆ ਦੇਖਦੇ ਆ ਨਾ, ਆ ਕਿੰਨਾ ਇਨਸਾਫ ਹੈ, ਆ ਕਿੰਨੇ ਸਾਲ ਹੋ ਗਏ ਸਿੱਖ ਕੌਮ ਨੂੰ ਲੜਦੇ ਹੋ, 40 ਕੁ ਸਾਲ ਤਾਂ ਹੋ ਹੀ ਗਏ। 1984 ਦੇ ਆ ਕੇਸ ਲੜਦਿਆਂ ਹੋਇਆਂ ਕਿੰਨਾ ਕੁ ਸਾਲ ਹੋ ਗਏ, ਕੋਈ ਇਨਸਾਫ ਮਿਲਿਆ? ਸਭ ਖਰੀਦੇ ਜਾਂਦੇ ਆ, ਸਭ ਉਹੀ ਕੁਝ ਹੁੰਦਾ ਜੋ ਸਰਕਾਰਾਂ ਕਹਿੰਦੀਆਂ, ਤੇ ਇਹ ਝੂਠੇ ਆ। ਪਰ ਪਰਮੇਸ਼ਰ ਦੇ ਘਰ ਦੇ ਵਿੱਚ ਇਨਸਾਫ ਪੂਰਾ ਹੈ, ਪੂਰਾ ਨਿਆਂ ਕਰੇ ਕਰਤਾਰ, ਆਪਣੇ ਦਾਸ ਕੋ ਰਾਖਣ ਹਾਰ। ਰਹਾਉ।
ਗਰੀਬਾ ਉਪਰਿ ਜੇ ਖਿੰਜੈ ਦਾੜੀ। ਗੁਰਮਤਿ ਦੇ ਵਿਦਵਾਨਾਂ ਨੇ ਇਹਦਾ ਅਰਥ ਕੀਤਾ ਕਿ ਜੇ ਕੋਈ ਗਰੀਬ ਦਾ ਮਤਲਬ ਇਹ ਨਹੀਂ ਕਿ ਜਿਹਦੇ ਕੋਲ ਪੈਸਾ ਨਹੀਂ ਹੈ, ਜਿਹਦੇ ਕੋਲ ਕੱਪੜੇ ਨਹੀਂ ਹਨ, ਜਿਹਦੇ ਕੋਲ ਖਾਣ ਵਾਸਤੇ ਰੋਟੀ ਨਹੀਂ। ਇਹ ਗੁਰਮਤਿ ਨੇ ਇਸ ਗਰੀਬ ਦੀ ਗੱਲ ਨਹੀਂ ਕੀਤੀ। ਹੁਣ ਦੇਖੋ ਨਾ, ਗਰੀਬ ਅਮੀਰ, ਆਪਾਂ ਕਹਿੰਦੇ ਉਹ ਅਮੀਰ ਹੈ, ਇਹ ਗਰੀਬ ਹੈ, ਨਹੀਂ। ਹੁਣ ਇੱਕ ਗਰੀਬ ਬੰਦਾ ਹੈ, 400 ਦਿਹਾੜੀ ਕਰਦਾ ਅੱਜ ਦੇ ਸਮੇਂ ਵਿੱਚ, 200 ਦੀ ਸ਼ਰਾਬ ਪੀ ਜਾਂਦਾ, 200 ਦਾ ਰਾਸ਼ਨ ਘਰ ਲੈ ਕੇ ਆਉਂਦਾ। ਹੁਣ ਅਮੀਰ ਬੰਦਾ ਜਿਹੜਾ ਹਜ਼ਾਰਾਂ ਰੁਪਈਆ ਕਮਾ ਰਿਹਾ, ਉਹਦੇ ਵਿੱਚੋਂ ਭਲਾਈ ਦੇ ਕੰਮ ਕਰਦਾ, ਸੇਵਾ ਕਰਦਾ, ਤੇ ਉਹ ਅਮੀਰ ਚੰਗਾ ਗਰੀਬ ਚੰਗਾ? ਤੇ ਮਹਾਰਾਜ ਕਹਿੰਦੇ ਅੰਦਰਲੀ ਜਿਹੜੀ ਨਿਮਰਤਾ, ਜਿਹੜੀ ਅੰਦਰਲੀ ਗਰੀਬੀ ਜਿਹੜੀ ਹੈ, ਜਿਹੜਾ ਬੰਦਾ ਨਹੀਂ ਬੋਲ ਸਕਦਾ, ਮਹਾਰਾਜ ਕਹਿੰਦੇ ਜੇ ਉਹਦੇ ਉੱਪਰ ਕੋਈ ਹੰਕਾਰ ਕਰਦਾ, ਗਰੀਬਾਂ ਉੱਪਰ ਜੇ ਖਿੰਜੈ ਦਾੜੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ। ਉਹਦੇ ਹੰਕਾਰ ਨੂੰ, ਉਹਦੇ ਕ੍ਰੋਧ ਨੂੰ ਤੇ ਉਹ ਪ੍ਰਮਾਤਮਾ ਸਾੜ ਦਿੰਦਾ। ਮਹਾਰਾਜ ਜੀ ਕਿਹੜਾ ਸਵਾਲ ਹੈ ਜਿਹਦਾ ਜਵਾਬ ਗੁਰਬਾਣੀ ਵਿੱਚ ਨਹੀਂ ਹੈ? ਮਹਾਰਾਜ ਨੂੰ ਪੁੱਛੋ ਮਾਇਆ ਧਾਰੀ ਕੌਣ ਹੈ? ਸਤਿਗੁਰ ਜਵਾਬ ਦਿੰਦੇ, ਕਹਿੰਦੇ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਰੋਲਕ ਝੋਲਾ। ਮਾਇਆ ਧਾਰੀ ਦੀ ਨਿਸ਼ਾਨੀ ਦੱਸੀ ਹੈ, ਤੁਸੀਂ ਪਰਖ ਸਕਦੇ ਹੋ, ਤੁਹਾਨੂੰ ਮਿਲਦੇ ਹੋਣਗੇ। ਮਾਇਆ ਧਾਰੀ ਅਤ ਅੰਨਾ, ਹੁਣ ਉਹਦੇ ਕੋਲ ਬੰਦਾ ਆ ਕੇ ਖੜਾ ਵੀ ਆ, ਉਹਨੇ ਦੇਖਣਾ ਨਹੀਂ ਸਿਰ ਚੁੱਕ ਕੇ। ਸਤਿਗੁਰ ਕਹਿ ਰਹੇ ਇਹ ਨਿਸ਼ਾਨੀ ਹੈ ਮਾਇਆ ਧਾਰੀ ਦੀ। ਮਾਇਆ ਧਾਰੀ ਅਤ ਅੰਨਾ ਮਤਲਬ ਉਹਨੂੰ ਪਤਾ ਅੱਖਾਂ ਵੀ ਹੈਗੀਆਂ, ਦੇਖਦਾ ਪਿਆ ਵੀ ਕੋਲ ਆ ਕੇ ਖੜ ਗਿਆ, ਦੇਖੇਗਾ ਨਹੀਂ ਉਹਨੂੰ। ਉਹ ਕੁਛ ਕਹੇਗਾ, ਕਹੇਗਾ ਸੇਠ ਜੀ ਸੇਠ ਜੀ, ਕੁਛ ਵੀ ਕਹੇਗਾ, ਪਰ ਉਹਨੇ ਸੁਣਨਾ ਨਹੀਂ। ਇਹ ਮਾਇਆ ਧਾਰੀ ਦੀ ਨਿਸ਼ਾਨੀ ਹੈ। ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਰੋਲਕ ਝੋਲਾ। ਉਹ ਗੱਲ ਨਹੀਂ ਸੁਣਦਾ। ਤੇ ਮਹਾਰਾਜ ਕਹਿੰਦੇ ਪ੍ਰਮਾਤਮਾ ਅਕਾਲ ਪੁਰਖ ਜਿਹੜਾ ਹੈ, ਕਿਤੇ ਵੀ ਕਿਸੇ ਵੀ ਗ੍ਰੰਥ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਵੀ ਜਿੰਨੇ ਗ੍ਰੰਥ ਦੁਨੀਆ ਦੇ ਵਿੱਚ ਆ, ਕਿਤੇ ਨਹੀਂ ਲਿਖਿਆ ਪ੍ਰਮਾਤਮਾ ਅਮੀਰ ਨਵਾਜ਼ ਹੈ। ਹੁਣ ਲਿਖਿਆ ਪ੍ਰਮਾਤਮਾ ਗਰੀਬ ਨਵਾਜ਼ ਹੈ। ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ, ਗਰੀਬਾਂ ਉੱਪਰ ਜੇ ਖਿੰਜੈ ਦਾੜੀ, ਪਾਰ ਬ੍ਰਹਮ ਸਾਗਨ ਮੈਂ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕੋ ਰਾਖਣ ਹਾਰ। ਰਹਾਉ। ਆਦ ਜਗਾਦ ਪ੍ਰਗਟ ਪ੍ਰਤਾਪ। ਆਦ ਕਿਸੇ ਨੂੰ ਪਤਾ ਨਹੀਂ ਕਦੋਂ ਸੰਸਾਰ ਪੈਦਾ ਹੋਇਆ, ਜੁਗਾਂ ਤੋਂ ਹੈ। ਉਹਦਾ ਜਿਹੜਾ ਪ੍ਰਤਾਪ ਹੈ, ਜਿਹੜੀ ਤਾਕਤ ਹੈ ਪ੍ਰਮਾਤਮਾ ਦੀ, ਇਹ ਤਾਂ ਹੁਣ ਦੁਨੀਆ ਦੇ ਵਿੱਚ ਤਿੰਨ ਕਾਲ ਮੰਨਦੇ ਆ ਨਾ ਆਪਾਂ, ਭੂਤ ਕਾਲ, ਭਵਿੱਖ ਕਾਲ, ਵਰਤਮਾਨ ਕਾਲ। ਗੁਰੂ ਨਾਨਕ ਸਾਹਿਬ ਜੀ ਨੇ ਚਾਰ ਮੰਨੇ।
ਗੁਰੂ ਨਾਨਕ ਸਾਹਿਬ ਨੇ ਚਾਰ ਮੰਨੇ ਆ, ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਦੁਨੀਆ ਜੋ ਸੋਚਦੀ ਹੈ, ਗੁਰੂ ਪਾਤਸ਼ਾਹ ਮਹਾਰਾਜ ਉਸ ਤੋਂ ਵੀ ਅੱਗੇ ਸੋਚਦੇ। ਜਿੱਦਾਂ ਆਪਾਂ ਅੱਗੇ ਵੀ ਕੇਵਲੇ ਵਿਚਾਰ ਕੀਤੀ ਹੈ, ਦੁਨੀਆ ਨੇ ਆਖਿਆ ਚਾਰ ਖਾਣੀਆਂ ਹਨ, ਅੰਡਜ, ਜੇਰਜ, ਸੇਤਜ, ਉਤਭੁਜ। ਮਹਾਰਾਜ ਕਹਿੰਦੇ ਨਹੀਂ, ਕੇਤੀਆਂ ਖਾਣੀ, ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ। ਉਹ ਪ੍ਰਮਾਤਮਾ ਜਿਹੜਾ ਹੈ, ਜੇ ਕਹਿ ਦਾਂਗੇ ਨਾ ਆਦ ਵੀ ਪ੍ਰਮਾਤਮਾ ਨੇ ਇਸ ਦਿਨ ਸ੍ਰਿਸ਼ਟੀ ਬਣਾਈ ਸੀ, ਮਹਾਰਾਜ ਕਹਿੰਦੇ ਨਹੀਂ, ਕੋਈ ਕਹਿ ਹੀ ਨਹੀਂ ਸਕਦਾ। ਕਹਿ ਨਾ ਸਕੇ ਕੋ ਤੂੰ ਕਦ ਕਾ, ਆਦ ਜੁਗਾਦ ਪ੍ਰਗਟ ਪ੍ਰਤਾਪ, ਨਿੰਦਕ ਮੂਆ ਉਪਜ ਵੱਡ ਤਾਪ। ਤਾਪ ਮਤਲਬ ਕਹਿੰਦੇ ਬੁਖਾਰ, ਬਿਮਾਰੀ। ਤੇ ਉਹ ਕਹਿੰਦੇ ਫਿਰ ਉਸ ਬਿਮਾਰੀ ਦੇ ਵਿੱਚ ਹੀ ਸੜ ਕੇ ਤਬਾਹ ਹੋ ਜਾਂਦਾ ਹੈ। ਤਿਨ ਮਾਰਿਆ ਜੇ ਰਖੇ ਨਾ ਕੋਏ, ਫਿਰ ਜਦੋਂ ਮਾਰਨ ਤੇ ਆ ਜਾਂਦਾ ਨਾ, ਫਿਰ ਰੱਖ ਕੋਈ ਨਹੀਂ ਸਕਦਾ। ਬਹੁਤ ਵੱਡਾ ਪਰਮਾਤਮਾ, ਕਿਉਂਕਿ ਪੂਰਾ ਨਿਆਂ ਕਰੇ ਕਰਤਾਰ। ਤਿਨ ਮਾਰਿਆ ਜੇ ਰਖੇ ਨਾ ਕੋਏ, ਉਹ ਮਰੇ ਹੀ ਹੁੰਦੇ ਆ ਨਾ ਜਿਹਨਾਂ ਦੀ ਜ਼ਮੀਰ ਮਰ ਜਾਂਦੀ ਹੈ, ਉਹ ਮਰੇ ਹੀ ਆ ਨਾ ਜਿਹਨਾਂ ਨੂੰ ਕੋਈ ਯਾਦ ਹੀ ਨਹੀਂ ਕਰਦਾ। ਤਿਨ ਮਾਰਿਆ ਜੇ ਰਖੇ ਨਾ ਕੋਏ, ਆਗੇ ਪਾਛੇ ਮੰਦੀ ਸੋਏ। ਮੰਦ ਕਰਮੀ ਸਨ ਤੇ ਉਹਨਾਂ ਨੂੰ ਫਿਰ ਇਹੀ ਅੱਗੇ ਪਿੱਛੇ ਉਹੀ ਲੋਕੀ ਸੁਣਦੇ ਆ, ਉਹੀ ਕੁਛ ਕਰਦੇ ਆ। ਆਖਰ ਵਿੱਚ ਕਹਿੰਦੇ ਆਪਣੇ ਦਾਸ ਰਾਖੇ ਕੰਠ ਲਾਏ। ਹੁਣ ਕੰਠ ਦੇ ਠੱਠੇ ਨੂੰ ਸਿਹਾਰੀ ਹੈ, ਗਲ ਦੇ ਨਾਲ ਲਾ ਕੇ ਰੱਖਦਾ। ਆਪਣੇ ਦਾਸ ਰਾਖੇ ਕੰਠ ਲਾਏ। ਹੁਣ ਕਈਆਂ ਨੂੰ ਇਹ ਵੀ ਆ ਵੀ ਰੱਬ ਕਿਹੜਾ ਦਿਖਦਾ, ਰੱਬ ਕਿਹੜਾ ਸਹਾਇਤਾ ਕਰਦਾ, ਕਦੇ ਦੇਖਿਆ ਥੋੜ੍ਹੇ ਰੱਬ, ਤੇ ਉਹ ਕਿਰਪਾ ਕਰਦਾ। ਇੱਕ ਨਾ ਅੰਗਰੇਜ਼ ਸੰਤ ਹੋਇਆ, ਪਰਮੇਸ਼ਰ ਦੀ ਬੰਦਗੀ ਕਰਦਾ ਸੀ, ਤੇ ਜਦੋਂ ਉਹ ਜਾਂਦਾ ਸੀ ਨਾ ਸਮੁੰਦਰ ਦੇ ਕਿਨਾਰੇ ਸੈਰ ਕਰਦਾ ਸੀ, ਤੇ ਉਹਨੂੰ ਕਿੰਨਾ ਭਰੋਸਾ ਬਣ ਗਿਆ। ਜਦੋਂ ਤੁਰਦਾ ਸੀ ਨਾ ਤੇ ਦੋ ਪੈਰ ਉਹਦੇ ਤੇ ਦੋ ਪੈਰ ਹੋਰ ਹੁੰਦੇ ਸੀ, ਭਰੋਸਾ ਹੁੰਦਾ ਸੀ ਵੀ ਰੱਬ ਮੇਰਾ ਮੇਰੇ ਨਾਲ ਹੈ। ਇੱਕ ਦਿਨ ਨਾ ਬੜਾ ਵੱਡਾ ਤੂਫਾਨ ਆਇਆ ਤੇ ਬੜੀ ਉਹਨੇ ਦੌੜ ਭੱਜ ਕੇ ਆਪਣੀ ਜਾਨ ਬਚਾਈ, ਤੇ ਜਦੋਂ ਪਿੱਛੇ ਮੁੜ ਕੇ ਦੇਖਿਆ ਵੀ ਅੱਜ ਦੋ ਹੀ ਪੈਰ ਹੈ। ਉਹ ਕਹਿਣ ਲੱਗਾ ਚੰਗਾ ਤੂੰ ਕੀਤਾ ਰੱਬਾ, ਜਦੋਂ ਮੁਸ਼ਕਲ ਆਈ ਤੇ ਤੂੰ ਵੀ ਛੱਡ ਕੇ ਭੱਜ ਗਿਆ। ਉਹ ਕਹਿਣ ਲੱਗਾ ਉਹ ਤੇਰੇ ਪੈਰ ਨਹੀਂ ਮੇਰੇ ਆ, ਜਦੋਂ ਮੁਸ਼ਕਲ ਆਈ ਸੀ ਮੈਂ ਤੈਨੂੰ ਉੱਪਰ ਚੁੱਕ ਲਿਆ ਸੀ, ਉਹ ਪੈਰ ਮੇਰੇ ਆ। ਉਹ ਤਾਂ ਬਹੁਤ ਵੱਡੀ ਕਿਰਪਾ ਕਰਦਾ, ਅੱਜ ਕਿਰਪਾ ਹੀ ਵਰਤ ਰਹੀ ਹੈ। ਜਾਂ ਪੰਜਾਬ ਵਿੱਚ ਹੋ ਰਿਹਾ ਜੋ, ਇਹ ਪਰਮੇਸ਼ਰ ਅਕਾਲ ਪੁਰਖ ਦੀ ਰਹਿਮਤ ਵਰਤ ਰਹੀ ਹੈ, ਆਪ ਪਰਮੇਸ਼ਰ ਵਰਤ ਰਿਹਾ, ਹਰੇਕ ਜੀਵ ਦੇ ਅੰਦਰ ਵਰਤ ਕੇ ਸੇਵਾ ਕਰ ਰਿਹਾ। ਕਿੱਦਾਂ ਦੁਨੀਆ ਅੱਜ ਸੇਵਾ ਕਰ ਰਹੀ ਹੈ, ਇਹ ਤਾਂ ਉਹ ਖੂਨ ਦੇ ਵਿੱਚ ਹੈ।
ਗੁਰੂ ਨਾਨਕ ਸਾਹਿਬ ਮਹਾਰਾਜ ਦੇ ਇਤਿਹਾਸ ਤੋਂ ਲੈ ਕੇ ਅੱਜ ਤੱਕ ਦਾ ਇਤਿਹਾਸ ਸਿੱਖਾਂ ਦਾ ਪੜ੍ਹ ਲਓ। ਜਿੱਥੇ ਕੋਈ ਕੰਮ ਹੁੰਦਾ ਸੀ, ਜੇ ਕਾਲ ਪੈਂਦਾ, ਗੁਰੂ ਨਾਨਕ ਸਾਹਿਬ ਜੀ ਜਾਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਕੋਈ ਵੀ ਗੁਰੂ ਸਾਹਿਬ ਦਾ ਸਮਾਂ ਆਇਆ, ਉਹ ਸਮੇਂ ਉਹਨਾਂ ਲੋਕਾਂ ਦੀ ਇਮਦਾਦ ਕਰਦੇ ਸੀ, ਮਦਦ ਕਰਦੇ ਸੀ। ਉਹੀ ਸਿੱਖਾਂ ਦੇ ਅੰਦਰ ਗੁਰੂ ਮਹਾਰਾਜ ਨੇ ਕੁੱਟ-ਕੁੱਟ ਕੇ ਭਰਿਆ। ਅੱਜ ਭਾਵੇਂ ਠੀਕ ਹੈ ਪੰਜਾਬ ਦੇ ਜਿਹੜੇ ਸਿੰਗਰ ਹੈ, ਭਾਵੇਂ ਉਹ ਕੇਸਧਾਰੀ ਨਹੀਂ ਹਨ, ਕੇਸ ਨਹੀਂ ਰੱਖੇ ਹੋਏ, ਪਰ ਜਿਹੜਾ ਉਹਨਾਂ ਦੇ ਅੰਦਰ ਸਿੱਖੀ ਦਾ ਜਜ਼ਬਾ ਹੈ, ਸਿੱਖੀ ਤਾਂ ਦਿਲ ਅੰਦਰ, ਇਹ ਤਾਂ ਬਹੁਤ ਜ਼ਰੂਰੀ ਹੈ ਕਿ ਬੰਦਾ ਜਿਹੜਾ ਹੈ ਬਾਹਰੀ ਤੌਰ ਤੇ ਵੀ ਕੇਸਾਧਾਰੀ ਤਾਂ ਗੁਰੂ ਮਹਾਰਾਜ ਨੇ ਦੱਸਿਆ, ਪਰ ਉਹ ਅੱਜ ਉਹਨਾਂ ਦੇ ਅੰਦਰ ਦੇਖਣ ਵਿੱਚ ਆਉਂਦਾ। ਜਿਹੜੇ ਕਹਿੰਦੇ ਸੀ ਹੁੱਲੜਬਾਜ਼ੀ ਕਰਦੇ ਆ, ਟਰੈਕਟਰ ਚਲਾਉਂਦੇ ਆ, ਪਰ ਅੱਜ ਉਹਨਾਂ ਨੇ ਦੱਸ ਦਿੱਤਾ ਵੀ ਅਸੀਂ ਕਿੱਥੇ ਕਿੱਥੇ ਜਾ ਸਕਦੇ ਹਾਂ, ਕਿੱਥੇ ਕਿੱਥੇ ਜਾ ਕੇ ਸੇਵਾ ਕਰ ਸਕਦੇ ਹਾਂ, ਜਿੱਥੇ ਦੁਨੀਆ ਸੋਚ ਵੀ ਨਹੀਂ ਸਕਦੀ। ਅੱਜ ਜਦੋਂ ਦਿੱਲੀ ਵਿੱਚ ਧਰਨਾ ਲੱਗਾ ਸੀ, ਅੱਜ ਸਮੇਂ ਦੀ ਜਿਹੜੀ ਸਰਕਾਰ ਹੈ ਉਹ ਕਹਿੰਦੇ ਸੀ ਫੰਡਿੰਗ ਹੋ ਰਹੀ ਹੈ, ਵਿਦੇਸ਼ਾਂ ਤੋਂ ਪੈਸਾ ਆ ਰਿਹਾ, ਤੇ ਹੁਣ ਕਿੱਥੋਂ ਆ ਰਿਹਾ? ਉਦਣ ਵੀ ਬਦਾਮ ਖਾਂਦੇ ਸੀ, ਅੱਜ ਵੀ ਬਦਾਮ ਖਾ ਰਹੇ। ਵੀ ਇਹ ਤਾਂ ਗੁਰੂ ਮਹਾਰਾਜ ਦੇ ਲੰਗਰ ਹੈ, ਇਹ ਤਾਂ ਗੁਰੂ ਮਹਾਰਾਜ ਦੀ ਕਿਰਪਾ। ਉੱਥੇ ਤਾਂ ਇੱਕ ਕੁੱਤਾ ਵੀ ਜਿਹੜਾ ਹੈ ਨਾ, ਉਹ ਵੀ ਭੁੱਖਾ ਨਹੀਂ, ਤੇ ਬੰਦੇ ਕਿੱਥੋਂ ਭੁੱਖੇ ਰਹਿ ਲੈਣਗੇ? ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜਿੰਨੀਆਂ ਮਰਜ਼ੀ, ਕਿੰਨੇ ਆ ਗਏ, ਕਿੰਨੇ ਅਬਦਾਲੀ ਆ ਗਿਆ, ਮੱਸਾ ਰੰਗੜ ਆ ਗਿਆ, ਜ਼ਕਰੀਆ ਖਾਨ ਆ ਗਿਆ, ਕਿੰਨਿਆਂ ਨੇ ਸਿੱਖੀ ਨੂੰ ਖਤਮ ਕਰਨ ਦਾ ਯਤਨ ਕੀਤਾ, ਤੇ ਹੋ ਸਕਦੀ ਹੈ ਜਿਹਨੂੰ ਪਰਮੇਸ਼ਰ ਨੇ ਆਪ ਬਣਾਇਆ ਹੋਵੇ। ਕਹਿੰਦੇ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਤੇ ਇਹ ਦੇਖੋ ਨਾ ਦਰਦ, ਜਦੋਂ ਤੁਹਾਡੇ ਅੰਦਰ ਵੀ ਦਰਦ ਹੋਇਆ, ਇਹ ਤਾਂ ਫਿਰ ਇਹੀ ਹੈ ਨੀ, ਇਹ ਸਾਡੇ ਅੰਦਰ ਭਾਵਨਾ। ਮੈਂ ਉਦੋਂ ਵੀ ਬੇਨਤੀ ਕੀਤੀ ਸੀ, ਆਪਾਂ ਕਿੰਨਾ ਕੁ ਪੈਸਾ ਭੇਜਾਂਗੇ, ਉੱਥੇ ਕੁਛ ਵੀ ਨਹੀਂ ਹੋਣਾ ਇੰਨੇ ਕੁ ਪੈਸੇ ਨਾਲ, ਪਰ ਜਿਹੜੀ ਅੰਦਰ ਸਾਡੇ ਅੰਦਰ ਭਾਵਨਾ ਕੌਮ ਦੇ ਪ੍ਰਤੀ ਸਾਡਾ ਫਰਜ਼ ਹੈ, ਉਹ ਸਾਨੂੰ ਦਰਸਾਉਂਦਾ। ਅੱਜ ਬੱਚਾ ਬੱਚਾ ਹੈ ਉਹ ਜਿਹੜਾ ਇਸ ਗੱਲ ਨੂੰ, ਮੈਨੂੰ ਬੱਚਾ ਬੈਠਾ ਛੋਟਾ ਜਿਹਾ ਹੋੜਾ ਜੀ ਦਾ, ਤੇ ਪਰਸੋਂ ਕਹਿੰਦਾ ਗਿਆਨੀ ਜੀ ਪੰਜਾਬ ਮੇਂ ਕਿਆ ਹੋ ਗਿਆ, ਬਾੜ ਆਈ, ਪੈਸਾ ਇਕੱਠਾ ਕਰੇਂਗੇ ਭੇਜेंगे। ਮਤਲਬ ਇਹ ਬੱਚੇ ਤੱਕ ਸੋਚ ਤਾਂ ਪੈਦਾ ਹੋਈ ਨਾ, ਅਸੀਂ ਇੱਕ ਆਪਣੇ ਕੌਮ ਦੇ ਵਾਸਤੇ ਅੰਦਰ ਸਾਡੇ ਦਰਦ ਤਾਂ ਸਾਡੇ ਅੰਦਰ ਹੋਏ, ਤੇ ਇਹ ਪਰਮਾਤਮਾ ਆਪ ਕਿਰਪਾ ਕਰੇਗਾ, ਬਖਸ਼ਿਸ਼ ਕਰੇਗਾ। ਤੇ ਅੱਜ ਹੀ ਇੱਕ ਬਹੁਤ ਵੱਡਾ ਲੀਡਰ ਹੈ ਪੰਜਾਬ ਦਾ, ਪਲਵਿੰਦਰ ਸਿੰਘ ਤਲਵਾੜਾ, ਉਹਨੇ ਕਿਹਾ ਸੀ, ਕਹਿੰਦੇ ਤੁਸੀਂ ਫਿਕਰ ਨਾ ਕਰੋ, ਗੁਰੂ ਤੇ ਇੰਨਾ ਭਰੋਸਾ ਹੈ, ਗੁਰੂ ਗ੍ਰੰਥ ਸਾਹਿਬ ਤੇ ਇੰਨਾ ਭਰੋਸਾ ਕੌਮ ਨੂੰ, ਅਗਲੀ ਆਉਣ ਵਾਲੀ ਵਿਸਾਖੀ ਜਿਹੜੀ ਹੈ, ਅਗਲਾ ਆਉਣ ਵਾਲਾ ਖਾਲਸਾ ਪ੍ਰਗਟ ਦਿਵਸ ਜਿਹੜਾ ਹੈ, ਉਹ ਸਿੱਖ ਕੌਮ ਚੜ੍ਹਦੀਆਂ ਕਲਾਂ ਵਿੱਚ ਫੇਰ ਮਨਾਏਗੀ, ਖੇਤਾਂ ਵਿੱਚ ਫਿਰ ਹਰਿਆਲੀ। ਤੇ ਇੱਕ ਉਹਦੇ ਉੱਪਰ ਭਰੋਸਾ, ਕਿੰਨਾ ਵਿਸ਼ਵਾਸ ਹੈ, ਕਿਉਂਕਿ ਆਪਣੇ ਦਾਸ ਰਾਖੇ ਕੰਠ ਲਾਏ, ਸ਼ਰਨ ਨਾਨਕ ਹਰ ਨਾਮ ਧਿਆਏ। ਉਹਨਾਂ ਨੂੰ ਪਤਾ ਹੈ ਪੂਰਾ ਨਿਆਂ ਕਰੇ ਕਰਤਾਰ, ਆਪਣੇ ਦਾਸ ਕੋ ਰਾਖਣਹਾਰ। ਗੁਰੂ ਮਹਾਰਾਜ ਕਿਰਪਾ ਕਰਨ, ਵਡਭਾਗੇ ਹੋ ਸਤਿਗੁਰੂ ਮਹਾਰਾਜ ਦੀ ਆਪ ਜੀਆਂ ਤੇ ਬਖਸ਼ਿਸ਼ ਹੈ, ਅਰਦਾਸ ਹੈ ਗੁਰੂ ਮਹਾਰਾਜ ਕਿਰਪਾ ਕਰਨ, ਆਪ ਜੀ ਦੇ ਨੇਮ ਦੇ ਵਿੱਚ ਵਾਧੇ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।